ਦੋਸਤੋ, ਇਹ ਆਪਣੀ ਅੱਜ ਦੀ ਤੀਜੀ ਵੀਡੀਓ ਆ। ਜੇਕਰ ਤੁਸੀਂ ਪਹਿਲੀਆਂ ਦੋ ਵੀਡੀਓ ਨਹੀਂ ਦੇਖੀਆਂ ਕਿ ਅਸੀਂ ਇੰਟਰਨੈਟ ਕੈਫੇ ਦਾ ਕੰਮ ਕਰਕੇ ਕਿਵੇਂ ਰੁਪਈਏ ਕਮਾ ਸਕਦੇ ਹਾਂ, ਤਾਂ ਤੁਸੀਂ ਪਹਿਲਾਂ ਉਹ ਦੋਨੇ ਵੀਡੀਓ ਦੇਖੋ, ਫਿਰ ਤੁਸੀਂ ਤੀਜੀ ਵੀਡੀਓ ਜ਼ਰੂਰ ਦੇਖਣਾ, ਜਾਂ ਫਿਰ ਪਹਿਲਾਂ ਇਹ ਵੀਡੀਓ ਦੇਖ ਕੇ ਮਗਰਲੇ ਦੂਜੀਆਂ ਦੋਨੇ ਵੀਡੀਓ ਦੇਖ ਕੇ ਫਿਰ ਆਹ ਵੀਡੀਓ ਤੁਸੀਂ ਜ਼ਰੂਰ ਦੇਖਣਾ। ਅਸੀਂ ਤੁਹਾਨੂੰ ਦੱਸਿਆ ਸੀ ਕਿ ਇੰਟਰਨੈਟ ਕੈਫੇ ਦਾ ਕੰਮ ਕਰਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਲਾ ਕੇ ਮਹੀਨੇ ਦਾ ਪੰਜਾਹ ਹਜ਼ਾਰ ਕਿਵੇਂ ਕਮਾ ਸਕਦੇ ਹੋ। ਉਸ ਦੇ ਵਿੱਚ ਆਪਾਂ ਪਹਿਲਾਂ ਇੱਕ ਕੰਮ ਦੱਸ ਦੱਸਣ ਜਾ ਰਹੇ ਹਾਂ ਕਿ ਜੋ ਬੈਂਕਿੰਗ ਦਾ ਹੁੰਦਾਗਾ। ਕੈਫੇ ਦੇ ਵਿੱਚ ਆਪਾਂ ਨੂੰ ਨਾਲ ਨਾਲ ਇੱਕ ਬੈਂਕਿੰਗ ਸਿਸਟਮ ਵੀ ਆਈਡੀ ਲੈਣੀ ਚਾਹੀਦੀ ਹੈਗੀ, ਜਿਸ ਦੇ ਵਿੱਚ ਕੋਸਟ ਸਿਰਫ ਪੰਜ ਸੌ ਤੋਂ ਦੋ ਹਜ਼ਾਰ ਰੁਪਏ ਤੱਕ ਹੁੰਦੀ ਆ। ਉਹ ਅਲੱਗ-ਅਲੱਗ ਡਿਪੈਂਡ ਕਰਦੀ ਹੈ ਕਿ ਆਪਾਂ ਕਿਹੜੀ ਬੈਂਕ ਦੇ ਆਈਡੀ ਲੈਣੀ ਹੈ। ਆਪਾਂ ਉਸ ਤੋਂ ਬਾਅਦ ਸਭ ਹੋਰ ਕੈਟਾਗਰੀ ਵੀ ਆ ਜਾਂਦੇ ਨੇ, ਪੱਚੀ ਸੌ ਦੀ ਵੀ ਆ ਜਾਂਦੀ ਹੈ, ਛੇ ਹਜ਼ਾਰ ਦੀ, ਦਸ ਹਜ਼ਾਰ ਦੀ, ਅਲੱਗ-ਅਲੱਗ ਤਰ੍ਹਾਂ ਦੀ ਬੈਂਕਿੰਗ ਸਿਸਟਮ ਆਈਡੀ ਹੁੰਦਾਗਾ। ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿਆਂ ਇਹਦੇ ਵਿੱਚੋਂ ਆਪਾਂ ਨੂੰ ਕਿੰਨੀ ਇਨਕਮ ਹੋ ਸਕਦੀ ਹੈਗੀ। ਦੇਖੋ, ਪਹਿਲਾਂ ਆਪਾਂ ਨੂੰ ਬੈਂਕਿੰਗ ਆਈਡੀ ਲੈਣ ਵਾਸਤੇ ਇੱਕ ਆਧਾਰ ਕਾਰਡ, ਇੱਕ ਪੈਨ ਕਾਰਡ ਤੇ ਇੱਕ ਪਾਸਬੁੱਕ ਦੀ ਲੋੜ ਪੈਂਦੀ ਆ। ਉਸ ਤੋਂ ਬਾਅਦ ਸਾਡਾ ਬੰਦਾ ਆ ਕੇ ਤੁਹਾਡੇ ਕੋਲ ਫਿਜ਼ੀਕਲ ਵੈਰੀਫਿਕੇਸ਼ਨ ਕਰੂਗਾ। ਉਸ ਤੋਂ ਬਾਅਦ ਤੁਹਾਡੀ ਨਾਲ ਦੀ ਨਾਲ ਬੈਂਕਿੰਗ ਸਿਸਟਮ ਚੱਲ ਪੜੇਗਾ। ਜਦੋਂ ਤੁਹਾਡਾ ਬੈਂਕਿੰਗ ਸਿਸਟਮ ਚੱਲ ਪਿਆ, ਉਸ ਤੋਂ ਬਾਅਦ ਤੁਸੀਂ ਦਸ ਹਜ਼ਾਰ ਤੱਕ ਇੱਕ ਵਾਰੀ ਆਧਾਰ ਕਾਰਡ ਨਾਲ ਕੱਢ ਸਕਦੇ ਹੋ। ਦਸ ਹਜ਼ਾਰ ਨਾਲ ਆਧਾਰ ਕਾਰਡ ਨਾਲ ਕੱਢੋਗੇ ਤਾਂ ਤੁਹਾਨੂੰ ਪਲੱਸ ਕਮਿਸ਼ਨ ਆਊਗਾ। ਬਾਕੀ ਜੋ ਸਿਸਟਮ ਚੱਲਦਾ ਗਾ, ਤੁਸੀਂ ਆਪਦਾ ਉੱਪਰ ਵੀ ਜਿੰਨਾ ਮਰਜ਼ੀ ਲੈ ਸਕਦੇ ਹੋ। ਉਸ ਤੋਂ ਬਾਅਦ ਆਪਣਾ ਮਨੀ ਟ੍ਰਾਂਸਫਰ ਦਾ ਆਊਗਾ। ਮਨੀ ਟ੍ਰਾਂਸਫਰ ਦਸ ਹਜ਼ਾਰ ਦੇ ਅੰਦਰ ਦੋ ਦਸ ਸੌ ਰੁਪਏ ਖਰਚਾ ਹੁੰਦਾ ਤੇ ਪੰਜਾਹ ਰੁਪਏ ਤੁਹਾਡੇ ਵਾਪਸ ਆ ਜਾਂਦੇ ਨੇ। ਮਤਲਬ ਕਿ ਜੇ ਤੁਸੀਂ ਦਸ ਹਜ਼ਾਰ ਮਨੀ ਟ੍ਰਾਂਸਫਰ ਕਰੋਗੇ ਤਾਂ ਤੁਹਾਡਾ ਪੰਜਾਹ ਰੁਪਏ ਖਰਚਾ ਆਊਗਾ ਔਰ ਤੁਹਾਨੂੰ ਪੰਜਾਹ ਰੁਪਏ ਤੁਹਾਡੀ ਬਚਤ ਹੋ ਜਾਊਗੀ। ਜੇਕਰ ਤੁਸੀਂ ਵੱਡੀ ਬੈਂਕਿੰਗ ਆਈਡੀ ਲੈ ਕੇ ਕੰਮ ਕਰੋਗੇ ਤਾਂ ਇਹ ਖਰਚਾ ਨਾਰਮਲ ਦੋ ਤਿੰਨ ਰੁਪਏ ਖਰਚਾ ਰਹਿ ਜਾਊਗਾ। ਉਸ ਤੋਂ ਬਾਅਦ ਤੁਸੀਂ ਜੇਕਰ ਤੁਹਾਡਾ ਕੰਮ ਵਧੀਆ ਚੱਲਦਾ ਹੈ ਤਾਂ ਤੁਸੀਂ ਆਪਣੀ ਮਨੀ ਟ੍ਰਾਂਸਫਰ ਦੀ ਆਈਡੀ ਆਪਦੀ ਵੱਡੀ ਮੇਨ ਛੋਟੀ ਬ੍ਰਾਂਚ ਤੋਂ ਆਪਦੀ ਵੱਡੀ ਆਈਡੀ ਬੈਂਕਿੰਗ ਦੀ ਲੈ ਕੇ ਆਪਣਾ ਕੰਮ ਸਟਾਰਟ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਸਾਰਾ ਪ੍ਰੋਫਿਟ ਹੀ ਬਚ ਜਾਣਾ। ਦੋਸਤੋ, ਜਿਹੜਾ ਤੀਜਾ ਪੁਆਇੰਟ ਆਪਣਾ ਕ੍ਰੈਡਿਟ ਕਾਰਡ ਦਾ, ਆਹ ਵਾਲਾ ਕ੍ਰੈਡਿਟ ਕਾਰਡ ਦਾ ਪੁਆਇੰਟ ਆ ਜਿਹੜਾ ਆਪਣਾ, ਇਹ ਬਹੁਤ ਹੀ ਜ਼ਰੂਰੀ ਆ। ਇਹ ਆਪਣੇ ਕੈਟਾਗਰੀ ਦੇ ਲੋਕ, ਮਤਲਬ ਕਿ ਕੈਫੇ ਵਾਲੇ ਲੋਕ, ਬੰਦੇ ਆਪਣੇ ਮਿੱਤਰ ਪਿਆਰੇ ਕੰਮ ਤਾਂ ਬਹੁਤ ਕਰਦੇ ਨੇ, ਪਰ ਕ੍ਰੈਡਿਟ ਕਾਰਡ ਦੇ ਉੱਤੇ ਕੰਮ ਨਹੀਂ ਕਰਦੇ। ਜੇਕਰ ਤੁਸੀਂ ਇੱਕ ਆਮ ਕਸਟਮਰ ਵੀ ਹੋ ਜਾਂ ਫਿਰ csc center ਚਲਾ ਰਹੇ ਹੋ ਜਾਂ ਇੰਟਰਨੈਟ ਕੈਫੇ ਚਲਾ ਰਹੇ ਹੋ, ਤਾਂ ਤੁਸੀਂ ਕ੍ਰੈਡਿਟ ਕਾਰਡ ਤੋਂ ਬਹੁਤ ਚੰਗੀ ਕਮਾਈ ਕਰ ਸਕਦੇ ਹੋ। ਇਹਦੇ ਵਿੱਚ ਕਮਾਈ ਦਾ ਤੁਹਾਨੂੰ ਮੈਂ ਸਿਸਟਮ ਸਮਝਾਉਣਾ ਅੱਜ ਕੀ ਆ ਇਹ। ਜੇਕਰ ਤੁਸੀਂ ਕ੍ਰੈਡਿਟ ਕਾਰਡ ਤੋਂ ਬੈਂਕ ਦੇ ਵਿੱਚ ਪੈਸੇ ਟ੍ਰਾਂਸਫਰ ਕਰਦੇ ਹੋ, ਨਾ ਤਾਂ ਤੁਹਾਡਾ ਕੋਈ ਪੈਸਾ ਲੱਗੇਗਾ, ਨਾ ਤੁਹਾਡਾ ਕੋਈ ਲੈਣਾ ਨਾ ਕੋਈ ਦੇਣਾ। ਚਾਹੇ ਤੁਸੀਂ ਖਾਲੀ ਬਹਿ ਕੇ ਵੀ ਆਪਣਾ ਕ੍ਰੈਡਿਟ ਕਾਰਡ ਦਾ ਕੰਮ ਕਰ ਸਕਦੇ ਹੋ, ਕਿਉਂਕਿ ਕ੍ਰੈਡਿਟ ਕਾਰਡ 'ਚੋਂ ਪੈਸੇ ਨਿਕਲ ਕੇ ਕਸਟਮਰ ਦੇ ਖਾਤੇ 'ਚ ਜਾਣਗੇ। ਉਸ ਤੋਂ ਬਾਅਦ ਆਪਾਂ ਕ੍ਰੈਡਿਟ ਕਾਰਡ ਵਾਲੇ ਆਪਾਂ ਕਸਟਮਰ ਤੋਂ ਆਪਣਾ ਖਰਚਾ ਲੈ ਲੈਣਾ ਗਾ, ਕਿਉਂਕਿ ਇਹ ਆਪਣਾ ਸਭ ਤੋਂ ਵਧੀਆ ਹੈਗਾ। ਨਾ ਆਪਾਂ ਇੱਕ ਰੁਪਿਆ ਦੇਣਾ, ਨਾ ਆਪਾਂ ਇੱਕ ਰੁਪਿਆ ਰੱਖਣਾ, ਨਾ ਆਪਾਂ ਅਗਲੇ ਤੋਂ ਲੈਣਾ ਗਾ। ਆਪਾਂ ਸਿਰਫ ਆਪਦਾ ਪ੍ਰੋਫਿਟ ਪ੍ਰੋਫਿਟ ਲੈਣਾ ਗਾ। ਤੁਸੀਂ ਦੇਖਿਆ ਹੋਣਾ ਕ੍ਰੈਡਿਟ ਕਾਰਡ ਤੇ ਲੋਕ ਪੰਪ ਦੇ ਉੱਤੇ ਮਿੰਨਤਾਂ ਕਰਦੇ ਨੇ ਵੀ ਸਾਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ, ਪਰ ਉਹ ਲੱਭੇ ਨਹੀਂ ਹੁੰਦੇ ਆਪਣੇ ਕ੍ਰੈਡਿਟ ਕਾਰਡ 'ਚੋਂ ਪੈਸੇ ਕੱਢਣ ਵਾਲੇ। ਤੇ ਤੁਸੀਂ ਇਹ ਕ੍ਰੈਡਿਟ ਕਾਰਡ ਦਾ ਕੰਮ ਕਰਕੇ ਇੱਕ ਬਹੁਤ ਹੀ ਵਧੀਆ ਆਪਦਾ ਬਿਜ਼ਨਸ ਖੜਾ ਕਰ ਸਕਦੇ ਹੋ।
ਇਹ ਇਹ ਕੰਮ ਉੱਤੇ ਤੁਸੀਂ ਜ਼ਰੂਰ ਧਿਆਨ ਦਿਵੋ। ਜੇ ਪਹਿਲਾਂ ਵੀ ਕੋਈ ਬੰਦੇ ਕੰਮ ਕਰਦੇ ਨੇ ਆਪਣੇ ਇਹ ਕੈਫੇ ਦਾ, ਤਾਂ ਕ੍ਰੈਡਿਟ ਕਾਰਡ ਵਾਲਾ ਕੰਮ ਬਹੁਤ ਹੀ ਵਧੀਆ ਹੈਗਾ ਤੇ ਇਸ ਦੇ ਤੁਸੀਂ ਕੰਮ ਕਰਕੇ ਆਪਦਾ ਕੰਮ ਬਹੁਤ ਇਨਕਮ, ਵਧੀਆ ਇਨਕਮ ਦੋ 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 ਹਜ਼ਾਰ ਰੁਪਈਆ ਆਪਾਂ ਕਮਾ ਸਕਦੇ ਹਾਂ ਕ੍ਰੈਡਿਟ ਕਾਰਡ ਦੇ ਵਿੱਚੋਂ। ਫਿਰ ਉਸ ਤੋਂ ਬਾਅਦ ਆਪਣਾ ਪਾਰਟ ਟਾਈਮ ਆ ਜਾਂਦਾ ਹੈਗਾ ਮੋਬਾਈਲ ਰੀਚਾਰਜ, ਇਹਦੇ ਵਿੱਚੋਂ ਵੀ ਆਪਾਂ ਨੂੰ ਥੋੜ੍ਹੀ ਮੋਟੀ ਇਨਕਮ ਹੋ ਜਾਂਦੀ ਹੈਗੀ। ਫਿਰ ਆਪਣਾ ਇਲੈਕਟ੍ਰੀਸਿਟੀ ਬਿੱਲ ਆ ਜਾਂਦਾ ਹੈਗਾ, ਇਹਦੇ ਵਿੱਚ ਵੀ ਆਪਾਂ ਨੂੰ ਥੋੜ੍ਹੀ ਮੋਟੀ ਇਨਕਮ ਆ ਜਾਂਦੀ ਆ, ਡੀਜ਼ਲ ਚਾਰਜ ਆ ਜਾਂਦਾ ਜਾਂ ਆਪਣਾ ਮੋਬਾਈਲ ਰੀਚਾਰਜ ਆ ਜਾਂਦਾ ਹੈਗਾ। ਉਸ ਤੋਂ ਬਾਅਦ ਆਪਣੀਆਂ ਐਲ I C ਦੀਆਂ ਕਿਸ਼ਤਾਂ ਵਗੈਰਾ, ਲੋਨ ਦੀਆਂ ਕਿਸ਼ਤਾਂ ਵਗੈਰਾ ਵੀ ਆਪਾਂ ਬੈਂਕਿੰਗ I D ਵਿੱਚੋਂ ਭਰ ਸਕਦੇ ਹਾਂ ਤੇ ਇੱਕ ਆਪਾਂ ਬੈਂਕਿੰਗ ਪੁਆਇੰਟ ਬਣਾ ਕੇ ਆਪਣਾ ਪੂਰਾ ਵਧੀਆ ਕੰਮ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਸਾਡੀ ਵੀਡੀਓ ਸ਼ੇਅਰ ਕਰਨਾ ਤੇ ਚੈਨਲ ਨੂੰ ਫੋਲੋ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਦੇ ਲਈ ਇੰਨਾ ਹੀ, ਧੰਨਵਾਦ।